ਪੰਜਾਬ ਤੇ ਹਰਿਆਣਾ ਨੂੰ ਜੋੜਦੀ ਸੜਕ ਤੇ ਸਥਿਤ Lahragaga ਨਗਰ ਕੌਂਸਲ ਦੇ ਕੂੜਾ ਡੰਪ 'ਚ ਅਚਾਨਕ ਲੱਗੀ ਅੱਗ ਨਾਲ ਇਲਾਕੇ 'ਚ ਹੜਕੰਪ ਮਚ ਗਿਆ। 2 ਦਿਨ ਤੱਕ ਲਗਾਤਾਰ ਨਿਕਲਦੇ ਧੂੰਏਂ ਨੇ ਹਵਾ ਨੂੰ ਜ਼ਹਿਰੀਲੀ ਬਣਾ ਦਿੱਤਾ ਅਤੇ ਰਾਹਗੀਰਾਂ ਸਮੇਤ ਨੇੜਲੇ ਵਸਨੀਕਾਂ ਨੂੰ ਵੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਡੰਪ ਦੇ ਨੇੜੇ ਮੇਨ ਰੋਡ ਦੇ ਨਾਲ ਦੂਰ-ਦੂਰ ਤੱਕ ਸੁੱਟਿਆ ਕੂੜਾ ਅਤੇ ਖਿਲਰੇ ਪਏ ਪਲਾਸਟਿਕ ਦੇ ਲਿਫਾਫੇ ਸਵੱਛ ਭਾਰਤ ਮੁਹਿੰਮ ਦੀਆਂ ਧੱਜੀਆਂ ਉਡਾਉਂਦੇ ਹੋਏ ਨਜ਼ਰ ਆਏ, ਜਦਕਿ ਨਗਰ ਕੌਂਸਲ ਨੂੰ ਸਾਫ਼ ਸਫਾਈ ਲਈ ਲੱਖਾਂ ਕਰੋੜਾਂ ਦੀਆਂ ਗ੍ਰਾਂਟਾਂ ਤੇ ਮਸ਼ੀਨਰੀ ਉਪਲਬਧ ਕਰਵਾਈ ਗਈ ਹੈ। ਕਿਸਾਨ ਆਗੂਆਂ ਵੱਲੋਂ ਮੰਗ ਕੀਤੀ ਗਈ ਹੈ ਕਿ ਅੱਗ ਲੱਗਣ ਦੇ ਕਾਰਨਾਂ ਦੀ ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ ਹੈ। ਉਹ ਕਹਿੰਦੇ ਨੇ ਕਿ ਜਦੋਂ ਪਰਾਲੀ ਸਾੜਨ ਵਾਲੇ ਕਿਸਾਨਾਂ ਤੇ ਤੁਰੰਤ ਕਾਰਵਾਈ ਹੁੰਦੀ ਹੈ ਤਾਂ ਨਗਰ ਕੌਂਸਲ ਦੇ ਡੰਪ ਵਿੱਚ ਲੱਗ ਰਹੀਆਂ ਅੱਗਾਂ ਤੇ ਚੁੱਪੀ ਕਿਉਂ?
ਉੱਪਰ ਪੈਂਦਾ ਹੈ। 2 ਦਿਨ ਤੋਂ ਲਗਾਤਾਰ ਇਹ ਅੱਗ ਲੱਗੀ ਹੋਈ ਹੈ। ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ, ਜਦੋਂ ਕਿ ਕਿਸਾਨ ਦੇ ਖੇਤ ਦੇ ਵਿੱਚ ਜੇ ਮਾੜੀ ਜਿਹੀ ਵੀ ਕੋਈ ਧੂੰਆਂ ਨਿਕਲਦਾ ਹੋਵੇ, ਸੈਟਲਾਈਟ ਉਹਦੀ ਨਾਲ ਦੀ ਨਾਲ ਚੱਕ ਲੈਂਦਾ ਹੈ। ਇੱਥੇ ਤੁਸੀਂ ਦੇਖੋ ਵੀ ਆਲੇ ਦੁਆਲੇ ਜਿਹੜੀਆਂ ਜ਼ਮੀਨਾਂ ਨੇ, ਲੋਕਾਂ ਨੇ ਗੱਠਾਂ ਬਣਾ ਕੇ ਪਰਾਲੀ ਚੁਕਾਈ ਹੈ ਤੇ ਕਣਕ ਬੀਜੀ ਹੈ। ਇੱਥੇ ਇਹ ਧੂੰਆਂ 2 ਦਿਨ ਦਾ ਲੱਗਿਆ ਹੋਇਆ ਕਿ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਨਹੀਂ ਹੈਗਾ। ਕਿਸਾਨਾਂ ਤੇ ਬੇਵਜ੍ਹਾ ਪਰਚੇ ਕੀਤੇ ਜਾ ਰਹੇ ਨੇ, ਰੈੱਡ ਐਂਟਰੀ ਪਾਈ ਜਾ ਰਹੀ ਹੈ, ਜੇਲ੍ਹਾਂ 'ਚ ਭੇਜਿਆ ਜਾ ਰਿਹਾ ਹੈ ਤੇ ਇਸ ਦੀ ਇਹ ਜਾਂਚ ਹੋਣੀ ਚਾਹੀਦੀ ਹੈ ਵੀ ਇਹ ਕੀ ਕਾਰਨ ਹੈ। ਨਗਰ ਕੌਂਸਲ ਨੇ ਜਿਹੜੇ ਇਹ ਗੰਦ ਪਾਇਆ ਹੋਇਆ ਸੜਕ ਦੇ ਉੱਤੇ, ਦੂਰ ਦੂਰ ਤੱਕ ਜਿਹੜਾ ਇਹ ਰੇਤਾ, ਕੂੜਾ, ਲਿਫਾਫੇ ਸੜਕ ਦੇ ਉੱਤੇ ਖਿੰਡੇ ਹੋਏ ਨੇ, ਪ੍ਰਸ਼ਾਸਨ ਦਾ ਇਹਦੇ ਵੱਲ ਕੋਈ ਧਿਆਨ ਨਹੀਂ ਹੈਗਾ।
ਦੋ ਕਹਿ ਸਕਦੇ ਹਾਂ ਸਟੇਟਾਂ ਨੂੰ ਜੋੜਦੀ ਹੈ ਇਹ ਹਰਿਆਣੇ ਨੂੰ। ਇੱਥੋਂ 15 ਕਿਲੋਮੀਟਰ ਹਰਿਆਣਾ ਰਹਿ ਜਾਂਦਾ, ਪਰ ਇੱਥੇ ਜਿਹੜਾ 200 ਮੀਟਰ ਤੱਕ, 300 ਮੀਟਰ ਤੱਕ ਲਿਫਾਫੇ ਖਿੰਡੇ ਰਹਿੰਦੇ ਆ, ਕੂੜਾ ਪਿਆ ਹੈਗਾ ਸੜਕ ਤੇ।
ਬਿਲਕੁਲ ਜੀ ਬਿਲਕੁਲ। ਜਦੋਂ ਇੱਥੋਂ ਦੀ ਲੰਘੀਦਾ ਕਈ ਵਾਰ ਤਾਂ ਖੜ੍ਹ ਕੇ ਲੰਘਣਾ ਪੈਂਦਾ, ਕਿਉਂਕਿ ਕੂੜੇ ਦੇ ਢੇਰ ਸੜਕ ਦੇ ਉੱਪਰ ਆਏ ਹੋਏ ਨੇ। ਉਧਰੋਂ ਸਾਧਨ ਆਉਂਦੇ ਹੁੰਦੇ ਨੇ, ਦੂਜੇ ਪਾਸੋਂ ਸਾਧਨ ਆਉਂਦੇ ਹੁੰਦੇ ਨੇ, ਮਤਲਬ ਸਾਧਨ ਨੂੰ ਲੰਘਣ ਵਾਸਤੇ ਵੀ ਜਗ੍ਹਾ ਨਹੀਂ ਹੁੰਦੀ। ਇਹ ਜਿਹੜਾ ਡੰਪ ਹੈ ਇਸ ਏਰੀਏ ਵਾਸਤੇ ਸਰਾਪ ਹੈ, ਕਿਉਂਕਿ ਇੱਥੇ ਇਹ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ, ਕੋਈ ਜ਼ਿੰਮੇਵਾਰੀ ਨਹੀਂ ਸਮਝਦਾ। ਇੱਥੇ ਵੱਡੇ ਵੱਡੇ ਢੇਰ ਕੂੜੇ ਦੇ ਲਾਏ ਜਾਂਦੇ ਨੇ ਤੇ ਆਹ ਕੱਲ੍ਹ ਦੀ ਅੱਗ ਲੱਗੀ ਹੋਈ ਹੈ, ਹੁਣ ਤੱਕ ਨਹੀਂ ਕੋਈ ਦੇਖਣ ਆਇਆ। ਸਰਕਾਰ ਨੂੰ ਗੌਰ ਕਰਨੀ ਚਾਹੀਦੀ ਹੈ ਤੇ ਜਿਹੜਾ ਕਿਸਾਨਾਂ ਨੂੰ ਨਜਾਇਜ਼ ਤੰਗ ਕਰ ਰਹੇ ਨੇ ਇਹ ਬਿਲਕੁਲ ਗਲਤ ਹੈ, ਕਿਉਂਕਿ ਕਿਸੇ ਦਾ ਜੀਅ ਨਹੀਂ ਕਰਦਾ ਅੱਗ ਲਾਉਣ ਨੂੰ। ਜੇ ਸਰਕਾਰ ਉਹਨਾਂ ਵਾਸਤੇ ਕੋਈ ਮੁਹੱਈਆ ਕਰਾਵੇ, ਸੰਦ ਮੁਹੱਈਆ ਕਰਾਵੇ, ਉਹਨਾਂ ਦੀਆਂ ਜਿਹੜੀਆਂ ਲੋੜਾਂ ਨੇ ਉਹਨੂੰ ਪੂਰਾ ਕਰੇ, ਤਾਂ ਕੋਈ ਕਿਉਂ ਅੱਗ ਲਾਵੇ?
ਨਗਰ ਕੌਂਸਲ ਲਹਿਰਾ ਦਾ ਇਹ ਕੂੜੇ ਦਾ ਡੰਪ ਹੈਗਾ। ਕੱਲ੍ਹ ਤੋਂ ਅੱਗ ਲੱਗੀ ਹੋਈ ਹੈ। ਆਲੇ ਦੁਆਲੇ ਜਿਹੜਾ ਵੀ ਇਹਦੇ ਤਿੰਨ ਪਾਸੇ, ਇੱਕ ਪਾਸੇ ਰੋਡ ਲੱਗਦਾ, ਤਿੰਨ ਪਾਸੇ ਜ਼ਮੀਨ ਲੱਗਦੀ ਹੈ, ਕਣਕ ਬੀਜੀ ਪਈ ਹੈ, ਗੱਠਾਂ ਬਣਾਈਆਂ ਹੋਈਆਂ ਨੇ। ਇਹ ਨਹੀਂ ਕਹਿ ਸਕਦੇ ਕਿ ਕਿਸਾਨ ਦੇ ਖੇਤ 'ਚੋਂ ਅੱਗ ਲੱਗੀ, ਇਹ ਕਹਿ ਸਕਦੇ ਹਾਂ ਕਿ ਇਸ ਕੂੜੇ ਨੂੰ ਖਤਮ ਕਰਨ ਵਾਸਤੇ ਨਗਰ ਕੌਂਸਲ ਵੱਲੋਂ ਅੱਗ ਲਾਈ ਗਈ ਹੈ। ਜਦੋਂ ਕਿਤੇ ਕਿਸਾਨ ਅੱਗ ਲਾਉਂਦਾ ਤਾਂ ਉਹ 'ਤੇ ਪਰਚੇ ਹੁੰਦੇ ਨੇ, ਰੈੱਡ ਐਂਟਰੀਆਂ ਹੁੰਦੀਆਂ ਨੇ, ਜੁਰਮਾਨੇ ਹੁੰਦੇ ਨੇ, ਇੱਥੋਂ ਤੱਕ ਕਿ ਜੇਲ੍ਹਾਂ ਦੇ ਵਿੱਚ ਵੀ ਭੇਜ ਦਿੱਤਾ ਜਾਂਦਾ। ਜਦ ਕਿ ਸਵੱਛ ਭਾਰਤ ਅਭਿਆਨ ਦੇ ਤਹਿਤ ਕੇਂਦਰ ਸਰਕਾਰ ਵੱਲੋਂ ਲੱਖਾਂ ਕਰੋੜਾਂ ਰੁਪਏ ਨਗਰ ਕੌਂਸਲ ਨੂੰ ਆਉਂਦੇ ਨੇ। ਬਕਾਇਦਾ ਸ਼ਹਿਰ ਦੇ ਵਿੱਚ ਪਿੱਟਾਂ ਬਣੀਆਂ ਹੁੰਦੀਆਂ ਨੇ, ਜਿੱਥੇ ਗਿੱਲੇ ਸੁੱਕੇ ਕੂੜੇ ਨੂੰ ਅਲੱਗ ਕੀਤਾ ਜਾਂਦਾ ਜਾਂ ਜੈਵਿਕ ਖਾਦ ਬਣਾ ਕੇ ਨਗਰ ਕੌਂਸਲ ਨੇ ਲੋਕਾਂ ਨੂੰ ਮੁਹੱਈਆ ਕਰਾਉਣੀ ਹੁੰਦੀ ਹੈ, ਵੇਚਣੀ ਹੁੰਦੀ ਹੈ। ਪਰ ਇਹ ਸ਼ਰੇਆਮ ਜਿਹੜਾ ਇੱਥੋਂ ਨਿਕਲਦਾ ਧੂੰਆਂ, ਕੱਲ੍ਹ ਤੋਂ ਜ਼ਹਿਰੀਲਾ ਧੂੰਆਂ, ਤਰ੍ਹਾਂ ਤਰ੍ਹਾਂ ਦੇ ਗੰਦੇ ਲਿਫਾਫੇ, ਇੱਥੇ ਜੇਕਰ ਵਿੱਚ ਜਾ ਕੇ ਦੇਖੋਗੇ ਕਿ ਬਹੁਤ ਵੱਡਾ ਡੰਪ ਸੀ ਇਹ ਕੂੜੇ ਦਾ, ਲਗਾਤਾਰ ਕੱਲ੍ਹ ਤੋਂ ਜਲ ਰਿਹਾ। ਕੋਈ ਤੁਸੀਂ ਦੇਖੋਗੇ ਕਿ ਧੂੰਆਂ ਨਿਕਲ ਰਿਹਾ, ਕੋਈ ਫਾਇਰ ਬ੍ਰਿਗੇਡ ਦੀ ਗੱਡੀ ਇੱਥੇ ਨਹੀਂ ਕਿ ਇਹਨੂੰ ਬੁਝਾਇਆ ਜਾਵੇ। ਕਿਤੇ ਕਿਤੇ ਅੱਗ ਵੀ ਜਲ ਰਹੀ ਹੈ। ਸੋ ਮੇਨ ਗੱਲ ਇਹ ਹੈ ਕਿ ਇਹ ਜਿਹੜੀ ਸੜਕ ਦੇ ਉੱਪਰ ਡੰਪ ਬਣਿਆ, ਇਹ ਪੰਜਾਬ ਤੇ ਹਰਿਆਣਾ ਦੋ ਰਾਜਾਂ ਨੂੰ ਸੜਕ ਜੋੜਦੀ ਹੈ। ਇੱਥੋਂ 12-13 ਕਿਲੋਮੀਟਰ ਹਰਿਆਣਾ ਰਹਿ ਜਾਂਦਾ ਹੈਗਾ। ਵੱਡੀ ਸੜਕ ਹੈ। ਇਹਦੀ ਸੜਕ ਦੇ ਕੰਨੀ ਦੇ ਉੱਪਰ ਹੈ ਜਿਹੜਾ ਘੱਟੋ ਘੱਟ ਕਹਿ ਸਕਦੇ ਹਾਂ ਕਿ ਡੰਪ ਦੇ 100 ਮੀਟਰ ਇੱਧਰ, 100 ਮੀਟਰ ਇੱਧਰ ਤੱਕ ਕੂੜੇ ਦਾ ਪੂਰੀਆਂ ਟਰਾਲੀਆਂ ਲਾਈਆਂ ਹੋਈਆਂ ਨੇ। ਇੱਥੇ ਕੋਈ ਦਰਖਤ ਨਹੀਂ। ਪਿਛਲੇ ਸਮੇਂ ਦੌਰਾਨ ਲੱਗੀਆਂ ਅੱਗਾਂ ਨਾਲ ਇੱਥੋਂ ਦਰਖਤ ਵੀ ਮੁੱਚ ਚੁੱਕੇ ਨੇਗੇ, ਜਿਹੜੇ ਉੱਥੇ ਮੁੱਚਰ ਖੜੇ ਦਿਖਾਈ ਦਿੰਦੇ ਆ ਕਿ ਉਹਨਾਂ ਨੂੰ ਅੱਗ ਲੱਗ ਕੇ ਉਹ ਸੜਿਆ ਨਾ। ਜਿਹੜਾ ਕਹਿ ਸਕਦੇ ਆ ਕਿ ਆਪਾਂ ਜੰਗਲਾਤ ਵਿਭਾਗ ਹੈ, ਕਿਸਾਨ ਕੋਈ ਦਰਖਤ ਫੂਕਦੇ ਕਾਰਵਾਈਆਂ ਕਰਨ ਆ ਜਾਂਦੇ ਨੇ। ਜੰਗਲਾਤ ਵਿਭਾਗ, PWD ਵਿਭਾਗ ਜਿਹੜਾ ਇਹ ਸੜਕ ਦੇ ਨਾਲ ਨਾਲ ਜਿਹੜਾ ਇਹ ਗੈਰ ਕਾਨੂੰਨੀ ਤੌਰ ਤੇ ਡੰਪ ਬਣਿਆ ਹੋਇਆ, ਇਹ ਡੰਪ ਵੀ ਇੱਥੇ ਨਹੀਂ ਹੋਣਾ ਚਾਹੀਦਾ, ਸੜਕ ਤੇ ਖਿਲਰਿਆ ਨਹੀਂ ਹੋਣਾ ਚਾਹੀਦਾ। ਅਸੀਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਲੱਖਾਂ ਕਰੋੜਾਂ ਰੁਪਏ ਗ੍ਰਾਂਟ ਆਉਣ ਦੇ ਬਾਵਜੂਦ ਨਗਰ ਕੌਂਸਲ ਲਹਿਰਾ ਵੱਲੋਂ ਸ਼ਰੇਆਮ ਪ੍ਰਦੂਸ਼ਣ ਫੈਲਾਇਆ ਜਾ ਰਿਹਾ ਹੈ, ਇਸ ਦੀ ਡੂੰਘਾਈ ਨਾਲ ਜਾਂਚ ਹੋਵੇ ਤੇ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਜਿਹੜੀ ਬਣਦੀ ਕਾਰਵਾਈ ਹੋਵੇ।
6:15 ਵਜੇ ਮੇਰੇ ਮੁਲਾਜ਼ਮ ਦਾ ਫੋਨ ਆਇਆ ਸੀਗਾ। ਉਹਨੇ ਦੱਸਿਆ ਸੀਗਾ ਵੀ ਸਰ ਵੀ ਇੱਥੇ ਅੱਗ ਲੱਗ ਗਈ ਹੈ ਤੇ ਗੱਡੀਆਂ ਭੇਜੀਆਂ ਜਾਣ। ਤਾਂ ਮੈਂ ਮੂਨਕ ਫੋਨ ਕੀਤਾ ਕਮੇਟੀ 'ਚ ਤੇ ਸੁਨਾਮ ਫੋਨ ਕੀਤਾ, ਉੱਥੋਂ ਗੱਡੀਆਂ ਲਿਆਂਦੀਆਂ ਗਈਆਂ ਤਾਂ ਅੱਗ 'ਤੇ ਕਾਬੂ ਕੀਤਾ ਗਿਆ।
ਇਹ ਕਹਿੰਦੇ ਨਗਰ ਕੌਂਸਲ ਵੱਲੋਂ ਕੂੜੇ ਨੂੰ ਨਸ਼ਟ, ਕਹਿੰਦੇ ਉਹ ਡੰਪ ਹੈ ਜਿਹੜਾ ਛੋਟਾ ਭਰਿਆ ਹੋਇਆ ਹੈਗਾ, ਸੜਕ ਦੇ ਉੱਪਰ ਵੀ ਕੂੜਾ ਲਾਇਆ ਹੋਇਆ ਦੂਰ ਤੱਕ, ਕਹਿੰਦੇ ਵੀ ਨਗਰ ਕੌਂਸਲ ਵੱਲੋਂ ਹੀ ਲਗਾਈ ਗਈ ਅੱਗ।
ਨਹੀਂ ਨਹੀਂ ਜੀ, ਇਹ ਤਾਂ ਕੋਈ ਤੱਥ ਜੇ ਨਹੀਂ ਹੈ ਇਹ ਕਿ ਵੀ ਨਗਰ ਕੌਂਸਲ ਵੱਲੋਂ ਅੱਗ ਲਗਾਈ ਗਈ ਹੈ। ਇਹ ਸਾਨੂੰ ਵੀ ਕਲੀਅਰ ਨਹੀਂ ਹੋਇਆ ਤੱਕ ਵੀ ਅੱਗ ਲੱਗੀ ਕਿਵੇਂ ਹੈ, ਪਰ ਅਸਾਂ ਨੇ ਕਾਬੂ ਪਾ ਲਿਆ।
ਇੱਕ ਸਵੱਛ ਭਾਰਤ ਅਭਿਆਨ ਤਹਿਤ ਕਰੋੜਾਂ ਰੁਪਏ ਆਉਂਦੇ ਨੇ ਨਗਰ ਕੌਂਸਲ ਨੂੰ, ਪਰ ਇੱਥੇ ਜਿੰਨੀ ਵੀ ਮਸ਼ੀਨਰੀ ਵਾਟਰ ਵਰਕਸ ਤੇ ਖੜੀ ਹੈ ਤਾਂ ਉਹ ਕਬਾੜ ਬਣ ਰਹੀ ਹੈ।
ਜੀ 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 ਹਾਂਜੀ ਹਾਂ।
ਪੇਟਾਂ ਨੇ ਜਿਹੜੀਆਂ ਗਿੱਲਾ ਸੁੱਕਾ ਕੂੜਾ ਅਲੱਗ ਕਰਨ ਵਾਸਤੇ ਖਾਦ ਬਣਾਉਣੀ ਹੈ, ਉਹ ਖਾਲੀ ਪਈਆਂ ਨੇ।
ਮਸ਼ੀਨ ਜਿਹੜਾ ਗਿੱਲਾ ਤੇ ਸੁੱਕੇ ਕੂੜੇ ਸੰਬੰਧੀ ਆਪਣੀ ਸਾਡੀ ਹੀ ਕੱਲ੍ਹ ਹੀ ਇਸ ਸੰਬੰਧੀ ਮੀਟਿੰਗ ਸੀ ਚੰਡੀਗੜ੍ਹ। ਉਸ ਮੀਟਿੰਗ ਵਿੱਚ ਇਹ ਰਿਪੋਰਟ ਆਈ ਹੈ ਕਿ ਮੂਨਕ ਦੀ ਤੇ ਲਹਿਰੇ ਦੀ ਹੈਗੀ 99% ਪ੍ਰੋਸੈਸਿੰਗ ਹੈ, ਇੱਕ ਘੱਟ 90, ਮੂਨਕ ਦੀ ਪੂਰੀ ਹੈ। ਆਪਣੀ ਪ੍ਰੋਸੈਸਿੰਗ ਪ੍ਰੋਪਰ ਚੱਲ ਰਹੀ ਹੈ। ਪੇਟਾਂ ਦੇ ਵਿੱਚ ਜਿੰਨਾ ਸੋਲਿਡ ਵੇਸਟ ਦਾ ਕੰਮ ਪ੍ਰੋਪਰਲੀ ਹੋ ਰਿਹਾ ਹੈ ਲਹਿਰੇ।
ਪਰ ਇੱਥੇ ਜ਼ਮੀਨੀ ਪੱਧਰ ਤੇ ਨਹੀਂ ਦੇਖਿਆ ਮੈਂ, ਇੱਥੇ ਕੁਝ ਨਹੀਂ ਕੀਤਾ।
ਨਹੀਂ, ਅਸੀਂ ਡੇ ਬਾਈ ਡੇ ਅਸੀਂ ਪ੍ਰੋਗਰੈਸ ਕਰ ਰਹੇ ਹਾਂ। ਹੁਣ ਜਿੰਨਾ ਪਹਿਲਾਂ ਸੀ ਉਸ ਨੂੰ ਇੰਕਰੀਜ਼ ਕਰ ਰਹੇ ਹਾਂ, ਤਾਂ ਇਹ ਚੀਜ਼ ਜਲਦੀ ਸੌਰਟ ਆਊਟ ਹੋ ਜਾਊ।
ਉੱਥੇ ਜਦੋਂ ਨਗਰ ਕੌਂਸਲ ਦੇ ਅਫਸਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਜਦੋਂ ਹੀ ਅੱਗ ਲੱਗਣ ਦੀ ਸੂਚਨਾ ਮਿਲੀ ਤਾਂ ਨੇੜਲੇ ਸ਼ਹਿਰਾਂ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਵਾ ਕੇ ਅੱਗ ਤੇ ਕਾਬੂ ਪਾਇਆ ਗਿਆ, ਪਰ ਹਜੇ ਤੱਕ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ।